ਜੇ Ludhiana ਦੀ ਵੀ ਗੱਲ ਕਰੀਏ ਤਾਂ Ludhiana ਦੇ ਵਿੱਚ ਵੀ ਇੱਕ ਜੁਲਾਈ ਨੂੰ ਚੌਦਾਂ ਮਿਲੀਮੀਟਰ ਬਾਰਿਸ਼ ਆਬਜ਼ਰਵ ਕੀਤੀ ਗਈ, ਦੋ ਜੁਲਾਈ ਨੂੰ ਨੌਂ ਪੁਆਇੰਟ ਦੋ ਮਿਲੀਮੀਟਰ ਔਰ ਅੱਜ ਉਣੰਜਾ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਜੋ ਰਿਕਾਰਡ ਕੀਤੀ ਗਈ ਹੈ।
ਜੀ। ਹੂੰ ਹੂੰ
ਸੋ ਇਸ ਤਰ੍ਹਾਂ ਬਾਕੀ ਹਿੱਸਿਆਂ ਦੇ ਵਿੱਚ ਵੀ ਜਿਹੜੀ ਬਾਰਿਸ਼ ਚੱਲ ਰਹੀ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਜੀ।
ਇਹ ਵੀ ਨਾਰਮਲ ਤੋਂ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਜਿਹੜਾ ਨੀਚੇ ਰਿਕਾਰਡ ਕੀਤਾ ਗਿਆ।
ਜੀ।
ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ ਔਰ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਹੈ ਜੋ ਹੈ ਉਹ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਪੰਜਾਬ ਦੇ ਲਗਭਗ ਤੇ ਹੀ ਯੈਲੋ Alert ਜਾਰੀ ਕੀਤਾ ਗਿਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਮੌਨਸੂਨ ਦੀ ਗੱਲ ਕਰੀਏ ਤਾਂ ਲਗਾਤਾਰ ਮੌਨਸੂਨ ਦੇ ਵਿੱਚ ਬਹੁਤ ਜ਼ਿਆਦਾ ਬਦਲਾਵ ਦੇਖਣ ਨੂੰ ਮਿਲ ਰਿਹਾ ਹੈਗਾ ਔਰ ਕਈ ਥਾਵਾਂ ਤੇ ਜਿਹੜਾ ਬੂੰਦਾਬਾਂਦੀ ਤੋਂ ਇਲਾਵਾ ਕਾਫੀ ਹੈਵੀ ਰੇਨ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਕਈ ਮੁਹੱਲਿਆਂ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਭਰਿਆ ਹੋਇਆ ਨਜ਼ਰ ਆ ਰਿਹਾ ਔਰ ਇੱਥੇ ਤੱਕ ਕਿ ਅਸੀਂ Ludhiana Live ਤੁਹਾਨੂੰ ਖਬਰ ਵੀ ਦਿਖਾਈ ਸੀ ਕਿਸ ਪ੍ਰਕਾਰ ਦੇ ਨਾਲ ਜਿਹੜਾ ਪਾਰਕ ਨੇ ਉਹ ਸਵਿਮਿੰਗ ਪੂਲ ਬਣ ਚੁੱਕੇ ਨੇ ਔਰ ਕਈ ਸੜਕਾਂ 'ਤੇ ਵੀ ਪਾਣੀ ਭਰ ਚੁੱਕਾ। ਲੇਕਿਨ ਬਹਿਰਹਾਲ ਅਗਰ ਤਾਪਮਾਨ ਦੀ ਗੱਲ ਕਰੀਏ ਤਾਂ ਪੈਂਤੀ ਦੇ ਕਰੀਬ ਜਿਹੜਾ ਵਾ ਤਾਪਮਾਨ ਜਿਹੜਾ ਚੱਲ ਰਿਹਾ। ਉਸ ਤੋਂ ਇਲਾਵਾ ਤੁਹਾਨੂੰ ਦੱਸੀਏ ਤਾਂ ਥੋੜ੍ਹੀ ਰਾਹਤ ਜਿਹੜੀ ਅੱਜ ਸਵੇਰ ਤੋਂ ਲਗਾਤਾਰ ਲੁਧਿਆਣੇ ਸ਼ਹਿਰ 'ਚ ਦੇਖਣ ਨੂੰ ਮਿਲ ਰਹੀ ਹੈ। ਔਰ ਦੂਜੇ ਪਾਸੇ ਅਗਰ ਗੱਲ ਕਰੀਏ ਤਾਂ ਇਸ ਵੇਲੇ ਅਸੀਂ ਸਾਡੇ ਨਾਲ ਗੱਲ ਖੜੇ ਮੈਮ ਪੀਏਯੂ ਤੋਂ ਕਲਾਈਮੇਟ ਚੇਂਜ ਡਿਪਾਰਟਮੈਂਟ ਤੋਂ ਮੈਮ ਪਵਨੀਤ ਕੌਰ ਕਿੰਗਰਾ, ਤੇ ਜਾਣਦੇ ਹਾਂ ਅਪਕਮਿੰਗ ਡੇਜ਼ ਕਿੱਦਾਂ ਦੇ ਰਹਿਣਗੇ, ਕਿੱਦਾਂ ਤਾਪਮਾਨ ਰਹੇਗਾ, ਕਿਉਂਕਿ ਹੁਣ ਮਾਨਸੂਨ ਦਾ ਮਤਲਬ ਹੀ ਹੁੰਦਾ ਕਿ ਆਪਣੇ ਆਪ ਦੇ ਵਿੱਚ ਕੀ ਮਾਨਸੂਨ ਦੀ ਝੜੀ ਲੱਗਣਾ। ਸੋ ਫਿਲਹਾਲ ਉਸ ਦਾ ਤਾਂ ਕੁਝ ਦੇਖਣ ਨੂੰ ਮਿਲ ਨਹੀਂ ਰਿਹਾ, ਲੇਕਿਨ ਬਰਸਾਤਾਂ ਜਿਹੜੀਆਂ ਨੇ ਬੈਕ ਟੂ ਬੈਕ ਸ਼ੁਰੂ ਹੋ ਚੁੱਕੀਆਂ, ਜਿਸ ਦਾ ਕੁਝ ਵੀ ਸਮਾਂ ਨਹੀਂਗਾ। ਸੋ ਆਪੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ma'am, welcome to Ludhiana Live. So ma'am, monsoon ਦਾ ਸਵਾਗਤ ਹੋ ਚੁੱਕਾ ਹੈ, ਸ਼ੁਰੂਆਤ ਹੋ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਹੋ ਅਪਕਮਿੰਗ ਡੇਜ਼?
Thank you ਜੀ। ਬਿਲਕੁਲ ਜੀ, ਮੌਨਸੂਨ ਦਾ ਔਨਸੈਟ ਜਿਹੜਾ ਸਾਰੇ ਪੰਜਾਬ ਦੇ ਵਿੱਚ ਹੀ ਕਿਉਂਕਿ ਹੋ ਚੁੱਕਿਆ, ਸੋ ਕਾਫੀ ਥਾਵਾਂ ਤੇ ਜਿਹੜੀ ਬਾਰਿਸ਼ ਆਬਜ਼ਰਵ ਕੀਤੀ ਜਾ ਰਹੀ ਹੈ। ਜੇ Ludhiana ਦੀ ਵੀ ਗੱਲ ਕਰੀਏ ਤਾਂ Ludhiana ਦੇ ਵਿੱਚ ਵੀ ਇੱਕ ਜੁਲਾਈ ਨੂੰ ਚੌਦਾਂ ਮਿਲੀਮੀਟਰ ਬਾਰਿਸ਼ ਆਬਜ਼ਰਵ ਕੀਤੀ ਗਈ, ਦੋ ਜੁਲਾਈ ਨੂੰ ਨੌਂ ਪੁਆਇੰਟ ਦੋ ਮਿਲੀਮੀਟਰ ਔਰ ਅੱਜ ਉਣੰਜਾ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਜੋ ਰਿਕਾਰਡ ਕੀਤੀ ਗਈ ਹੈ।
ਹੂੰ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਬਾਕੀ ਹਿੱਸਿਆਂ ਦੇ ਵਿੱਚ ਵੀ ਜਿਹੜੀ ਬਾਰਿਸ਼ ਚੱਲ ਰਹੀ ਹੈ। ਔਰ ਜੇ ਟੈਂਪਰੇਚਰ ਦੇਖੀਏ ਤਾਂ ਕੱਲ੍ਹ ਦਾ ਲੁਧਿਆਣੇ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ।
ਜੀ। ਜੀ।
ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਜੀ।
ਇਹ ਵੀ ਨਾਰਮਲ ਤੋਂ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਜਿਹੜਾ ਨੀਚੇ ਰਿਕਾਰਡ ਕੀਤਾ ਗਿਆ।
ਜੀ।
ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ ਔਰ ਟੈਂਪਰੇਚਰ ਦੇ ਵਿੱਚ ਵੀ ਥੋੜ੍ਹੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਹੈ ਜੋ ਹੈ ਉਹ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਪੰਜਾਬ ਦੇ ਲਗਭਗ ਸਾਰੇ ਹਿੱਸਿਆਂ ਵਾਸਤੇ ਹੀ ਯੈਲੋ Alert ਜਾਰੀ ਕੀਤਾ ਗਿਆ ਹੈ।
ਸੋ ਮੈਮ, ਅਗਰ ਗੱਲ ਕਰੀਏ ਜਿਸ ਪ੍ਰਕਾਰ ਨਾਲ ਤੁਸੀਂ ਦੇਖਿਆ ਹੈਗਾ ਕਿ ਦਿੱਲੀ ਦੇ ਵਿੱਚ ਇੱਕ ਦਿਨਾਂ ਵਿੱਚ ਕਈ ਸਾਲਾਂ ਦਾ ਰਿਕਾਰਡ ਟੁੱਟਿਆ, ਕਿ ਇੱਦਾਂ ਦਾ ਕੁਝ ਬਾਰਿਸ਼ ਜਿਹੜੀ ਹੈ ਜੇ ਕੁਝ ਰਿਕਾਰਡ ਕੁਝ ਉੱਪਰ ਥੱਲੇ ਹੋਏ ਨੇ, ਅਗਰ ਗੱਲ ਕਰੀਏ ਕਿ ਅਜੇ ਘੱਟ ਹੀ ਨੇ ਹਲੇ?
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਜੀ।
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਹਲੇ ਇਸ ਤਰ੍ਹਾਂ ਹੀ ਕੰਟੀਨਿਊ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਹੋ ਸਕਦੀ ਹੈ।
ਹੋ ਸਕਦੀ ਹੈ।
ਜੀ।
ਤੇ ਹਲੇ ਜਿਹੜੇ ਕੰਟੀਨਿਊ ਹੈਗੇ ਨੇ, ਇਹ ਵਿਦ ਵੀਕ ਹੈ ਕਹਿ ਰਹੇ ਹੋ ਜਾਂ ਤਿੰਨ ਚਾਰ ਦਿਨ ਕਹਿ ਰਹੇ ਹੋ ਹਲੇ?
ਬਿਲਕੁਲ ਜੀ, ਲਗਭਗ ਸੱਤ ਤਰੀਕ ਤੱਕ ਹਲੇ ਇਸ ਤਰ੍ਹਾਂ ਦੀ ਕੰਡੀਸ਼ਨਸ ਐਕਸਪੈਕਟ ਕਰ ਰਹੇ ਹਾਂ ਔਰ ਇਹਦੇ ਵਾਸਤੇ ਸੱਤ ਤਰੀਕ ਤੱਕ ਹੀ ਜਿਹੜਾ ਆਈਐਮਡੀ ਵੱਲੋਂ ਯੈਲੋ Alert ਵੀ ਜਾਰੀ ਕੀਤਾ ਗਿਆ ਹੈ।
ਹੂੰ ਹੂੰ ਸੋ ਮੈਮ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਬਾਰਿਸ਼ ਆਬਜ਼ਰਵ ਕਰ ਰਹੇ ਹਾਂ, ਆਉਣ ਵਾਲੇ ਤਿੰਨ ਚਾਰ ਦਿਨ ਵੀ ਫਿਲਹਾਲ ਇਸੇ ਤਰ੍ਹਾਂ ਬਾਰਿਸ਼ ਹੋਣ ਦੇ ਚਾਂਸਸ ਨੇ। ਸੋ ਕਿਉਂਕਿ ਅੱਜ ਕੱਲ੍ਹ ਜਿਹੜਾ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਹੈਗਾ, ਪਾਣੀ ਦੀ ਕਾਫੀ ਲੋੜ ਆ, ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਬਾਰਿਸ਼ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟਡ ਆ, ਇਹ ਝੋਨੇ ਲਈ ਕਾਫੀ ਲਾਹੇਵੰਦ ਸਿੱਧ ਹੋ ਸਕਦੀ ਹੈ, ਕਿਉਂਕਿ ਜਿਹੜੀ ਪਾਣੀ ਦੀ ਲੋੜ ਝੋਨੇ ਦੀ ਹੈ ਉਹਨੂੰ ਇਹ ਪੂਰਾ ਕਰ ਸਕਦੀ ਹੈ।
ਜੀ।
ਗਰਾਊਂਡ ਵਾਟਰ ਰਿਸੋਰਸਿਸ ਨੇ, ਉਹਨਾਂ 'ਤੇ ਵੀ ਥੋੜ੍ਹਾ ਪ੍ਰੈਸ਼ਰ ਘੱਟ ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ।
ਸੋ ਮੈਂ ਅਗਰ ਤਾਪਮਾਨ ਦੀ ਗੱਲ ਕਰੀਏ ਤਾਂ ਜਿੱਦਾਂ ਤੁਸੀਂ ਦੱਸਿਆ, ਉਹ ਕਿੰਨਾ ਕੁ ਤੱਕ ਨੀਚੇ ਡਾਊਨ ਜਾ ਸਕਦਾ ਅਗਰ ਤਿੰਨ ਚਾਰ ਦਿਨ ਲਗਾਤਾਰ ਬਾਰਿਸ਼ਾਂ ਹੋਈਆਂ ਤੇ?
ਜੀ, ਟੈਂਪਰੇਚਰ ਕਿਉਂਕਿ ਜਿਵੇਂ ਪਰਸੋਂ ਦਾ ਛੱਤੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਸੀ, ਬਟ ਕੱਲ੍ਹ ਘੱਟ ਗਏ, ਜਿਹੜਾ ਚੌਂਤੀ ਡਿਗਰੀ ਸੈਂਟੀਗ੍ਰੇਡ ਹੋ ਗਿਆ।
ਔਨ ਰੋਲ 'ਚ ਪਈ ਹੈ ਮੈਡਮ।
ਸੋ ਸੋ ਜੇ ਬਾਰਿਸ਼ ਆਉਣ ਵਾਲੇ ਦਿਨਾਂ ਵਿੱਚ ਵੀ ਹੁੰਦੀ ਹੈ ਤਾਂ ਟੈਂਪਰੇਚਰ ਜਿਵੇਂ ਹੁਣ ਵੀ ਨਾਰਮਲ ਤੋਂ ਨੀਚੇ ਚੱਲ ਰਿਹਾ, ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਘੱਟ ਆ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਫਿਰ ਨਾਰਮਲ ਤੋਂ ਘੱਟ ਹੀ ਐਕਸਪੈਕਟ ਕਰ ਰਹੇ ਹਾਂ।
ਮੈਂ ਭੇਜ ਦਿੰਦਾ ਔਨ ਰੋਲ 'ਚ ਧਿਆਨ ਨਾਲ। ਮੈਂ ਪਾਉਣਾ ਤੁਹਾਨੂੰ ਪਾ ਦਿੰਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਵੱਡੀ ਗੱਲ ਹੈਗੀ ਹੈ ਕਿ ਆਉਣ ਵਾਲੇ ਤਿੰਨ ਚਾਰ ਦਿਨਾਂ ਜਿਹੜੇ ਲਗਾਤਾਰ ਤਾਪਮਾਨ ਜਿਹੜਾ ਇਸ ਤਰ੍ਹਾਂ ਹੀ ਬਣਿਆ ਰਹੇਗਾ ਔਰ ਬੂੰਦਾਬਾਂਦੀ ਕੁਝ ਕੁਝ ਥਾਵਾਂ ਤੇ ਪਏਗੀ, ਉਸ ਦੇ ਨਾਲ ਨਾਲ ਜਿਹੜੀ ਹੈਵੀ ਰੇਨ ਵੀ ਕੁਝ ਥਾਵਾਂ ਤੇ ਦੇਖਣ ਨੂੰ ਮਿਲੇਗੀ ਔਰ ਅਗਰ ਲਗਾਤਾਰ ਬਾਰਿਸ਼ ਹੁੰਦੀ ਰਹੇ ਤਾਪਮਾਨ ਗਿਰਾਵਟ ਵੱਲ ਜ਼ਰੂਰ ਜਾਂਦਾ ਨਜ਼ਰ ਆਵੇਗਾ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।